ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵੀਰ ਜੀ, ਅੱਜ ਸਾਨੂੰ ਇਤਿਹਾਸ ਸੁਣਾ ਦਿਓ ਤੁਸੀਂ ਚਮਕੌਰ ਸਾਹਿਬ ਦੀ ਗੜ੍ਹੀ ਦਾ, ਜਿਹੜੇ ਉੱਥੇ ਸਿੰਘ ਸ਼ਹੀਦ ਹੋਏ ਸੀਗੇ ਨਾ, ਉਹਨਾਂ ਦਾ ਜੋ ਸੰਸਕਾਰ ਕਰਿਆ ਸੀ ਜਿਨ੍ਹਾਂ ਨੇ, ਉਹਨਾਂ ਦਾ।
ਠੀਕ। ਉਹ ਆਪਣੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਸੀਗੇ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ।
ਹਾਂਜੀ।
ਤੇ 35-36 ਸਿੰਘ ਸ਼ਹੀਦ ਹੋ ਗਏ ਸੀਗੇ।
ਹਾਂਜੀ।
37 ਕੁ ਜਾਣੀ ਸਿੰਘ ਸ਼ਹੀਦ ਹੋ ਗਏ ਸੀ ਸਾਹਿਬਜ਼ਾਦਿਆਂ ਦੇ ਨਾਲ।
ਹਾਂਜੀ।
ਤੇ ਤਿੰਨ ਕੁ ਸਿੰਘ ਉੱਥੋਂ ਨਿਕਲ ਗਏ ਸੀਗੇ ਫਿਰ।
ਠੀਕ ਹੈ ਜੀ।
ਚਲੋ, ਜਦੋਂ ਫਿਰ ਸ਼ਹੀਦ ਹੋ ਗਏ ਸਿੰਘ, ਸਾਰਾ ਮਤਲਬ ਮੁਗਲ ਪਠਾਨ ਵੀ ਇੱਧਰ, ਗੁਰੂ ਸਾਹਿਬ ਵੀ ਨਿਕਲ ਕੇ ਮਾਛੀਵਾੜੇ ਆ ਗਏ, ਬਾਕੀ ਸਿੰਘ ਵੀ। ਉਹ ਤੇ ਫੌਜਾਂ ਫਿਰ ਗੁਰੂ ਸਾਹਿਬ ਦੇ ਪਿੱਛੇ ਲੱਗ ਗਈਆਂ ਇੱਧਰ। ਤੇ ਕੁਛ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਦੀਆਂ ਫੌਜਾਂ ਉੱਥੇ ਘੇਰਾ ਪਾ ਕੇ ਬਹਿ ਗਏ ਚਮਕੌਰ ਦੀ ਗੜ੍ਹੀ ਦੇ ਵਿੱਚ, ਜਿੱਥੇ ਯੁੱਧ ਹੋਇਆ ਸੀਗਾ।
ਹਾਂਜੀ।
ਬਈ ਇਹ ਜਿਹੜੇ ਸਿੰਘ ਸ਼ਹੀਦ ਹੋਏ ਨੇ, ਵੀ ਇਹਨਾਂ ਦਾ ਸੰਸਕਾਰ ਕਰਨ ਵਾਸਤੇ ਸਿੰਘ ਆਉਣਗੇ।
ਅੱਛਾ ਜੀ।
ਬਈ ਉਹਨਾਂ ਨੂੰ ਵੀ ਆਪਾਂ ਮਤਲਬ ਜਾਂ ਗੁਰੂ ਸਾਹਿਬ ਆਉਣਗੇ ਸੰਸਕਾਰ ਕਰਨ ਵਾਸਤੇ। ਵੀ ਫਿਰ ਉਹ ਘੇਰਾ ਪਾ ਕੇ ਬੈਠੇ ਰਹੇ। ਉੱਥੋਂ ਫਿਰ ਨਾਲ ਹੀ ਚਮਕੌਰ ਸਾਹਿਬ ਤੋਂ ਥੋੜ੍ਹੀ ਦੂਰ ਪਿੰਡ ਸੀਗਾ ਬੀਬੀ ਆਪਣੀ ਹਰਸ਼ਰਨ ਕੌਰ, ਉਹਦੇ ਮਾਤਾ ਪਿਤਾ ਸੀਗੇ। ਉਹ ਵੀ ਬੀਬੀ ਹਰਸ਼ਰਨ ਕੌਰ ਵੀ ਮਤਲਬ ਅਨੰਦਪੁਰ ਸਾਹਿਬ ਜਾਂਦੇ ਸੀਗੇ। 22-23 ਕੁ ਸਾਲ ਦੀ ਉਮਰ ਸੀ ਉਹਨਾਂ ਦੀ।
ਅੱਛਾ ਜੀ।
ਤੇ ਚਲੋ ਜੀ, ਫਿਰ ਉਹਦੀ ਮਾਤਾ ਨੇ ਫਿਰ ਘਰ ਉਹ ਦੋਏ ਮਾਵਾਂ ਧੀਆਂ ਰਹਿ ਗਈਆਂ। ਜਿਹੜੀ ਬੀਬੀ ਹਰਸ਼ਰਨ ਕੌਰ ਸੀ, ਉਹਦਾ ਪਿਤਾ ਵੀ ਸ਼ਹੀਦ ਹੋ ਗਿਆ ਸੀਗਾ ਚਮਕੌਰ ਦੀ ਗੜ੍ਹੀ 'ਚ।
ਅੱਛਾ ਜੀ।
ਉਹ ਫਿਰ ਉੱਥੇ ਜਦ ਉਹਦੀ ਮਾਂ ਨੇ, ਮਤਲਬ ਉਹ ਫਿਰ ਆਪਣੀ ਮਾਂ ਨੂੰ ਕਹਿੰਦੀ, ਜਦੋਂ ਜਾਂਦੀ ਸੀਗੀ ਬੀਬੀ ਹਰਸ਼ਰਨ ਕੌਰ ਅਨੰਦਪੁਰ ਸਾਹਿਬ, ਤਾਂ ਉੱਥੇ ਮਤਲਬ ਕਲਗੀਧਰ ਪਾਤਸ਼ਾਹ ਦੇ ਚਰਨਾਂ, ਮਤਲਬ ਜਦ ਮੁਲਾਕਾਤ ਹੁਣ ਬੈਠਦੇ ਸੀਗੇ, ਕਹਿੰਦੇ ਸੀ ਵੀ ਸਾਨੂੰ ਵੀ ਸੇਵਾ ਬਖਸ਼ੋ ਕੋਈ।
ਹਾਂਜੀ। ਅੱਛਾ ਜੀ।
ਤੇ ਗੁਰੂ ਸਾਹਿਬ ਹਾਸੇ 'ਚ ਕਹਿ ਦਿੰਦੇ ਸੀ, ਕਹਿੰਦੇ, "ਕੋਈ ਨਹੀਂ, ਤੇਰੇ ਤੋਂ ਤਾਂ ਬਹੁਤ ਵੱਡੀ ਸੇਵਾ ਲੈਣੀ ਆ ਮਤਲਬ ਕੌਮ ਨੇ।"
ਆਹਾ।
ਤੇ ਚਲੋ ਫਿਰ ਉਹ ਦੇਖੋ ਬੀਬੀ ਦਾ ਹੌਸਲਾ ਹਰਸ਼ਰਨ ਕੌਰ ਦਾ, ਫਿਰ ਉਹ ਚਮਕੌਰ ਦੀ ਗੜ੍ਹੀ 'ਚ ਆ ਗਈ ਜਿੱਥੇ ਜੰਗ ਹੋਇਆ ਸੀਗਾ। ਰਾਤ ਨੂੰ।
ਅੱਛਾ ਜੀ।
ਕਿੰਨੀ ਠੰਡ ਆ ਪੋਹ ਦੇ ਮਹੀਨੇ ਦੇ ਵਿੱਚ। ਪਹਿਲਾਂ ਉਹਨੇ ਮਤਲਬ ਬਾਲਣ ਇਕੱਠਾ ਕੀਤਾ। ਉਹ ਜੰਗਲੀ ਇਲਾਕਾ ਹੀ ਸੀਗਾ।
ਵਾਹਿਗੁਰੂ।
ਸੁੱਕਾ ਸਾਕਾ ਬਾਲਣ ਹੁੰਦਾ ਵਿੱਚ।
ਵਾਹਿਗੁਰੂ।
ਫਿਰ ਉਹਨੇ ਕੱਲਾ ਕੱਲਾ ਸਿੰਘ ਆਪਣੇ ਮੋਢਿਆਂ ਤੇ ਚੱਕ ਕੇ 37 ਸਿੰਘ ਇਕੱਠੇ ਕੀਤੇ। ਕਿੰਨਾ ਜ਼ੋਰ ਹੋਊਗਾ ਬੀਬੀ ਦੇ ਵਿੱਚ।
ਵਾਹਿਗੁਰੂ।
ਕੱਲੇ 37 ਸਿੰਘ ਇਕੱਠੇ ਕਰਕੇ।
ਸਿੰਘ ਵੀ ਉਹ ਟਾਈਮ ਦੇ ਕਿਹੜਾ ਆਮ ਸੀਗੇ?
ਆਮ ਸੀਗੇ, ਹਾਂ।
ਉਹਨਾਂ ਦੇ ਵੀ ਵਜ਼ਨ ਸੀ।
ਪੂਰੇ ਵਜ਼ਨ, 65-70 ਕਿੱਲੋ ਤੋਂ ਘੱਟ ਕੋਈ ਸਿੰਘ ਨਹੀਂ ਸੀ।
ਵਾਹਿਗੁਰੂ।
ਬਾਕੀ ਹੌਸਲਾ ਦੇਖ, ਇੰਨੇ ਮਤਲਬ ਸ਼ਹੀਦਾਂ ਦੇ ਵਿੱਚ ਸਿੰਘ ਸ਼ਹੀਦਾਂ ਨੂੰ ਸਾਂਭਣਾ, ਹਾਂ, ਕੋਈ ਮਾਮੂਲੀ ਗੱਲ ਨਹੀਂ ਹੈਗੀ।
ਹਾਂ।
ਉਹ ਵੀ ਭੈਣ ਨੇ, ਹਰਸ਼ਰਨ ਕੌਰ ਨੇ 37 ਸਿੰਘ ਇਕੱਠੇ ਕੀਤੇ, ਬਾਲਣ ਇਕੱਠਾ ਕਰਿਆ, ਜਦੋਂ ਸੰਸਕਾਰ ਕਰਿਆ ਫਿਰ ਲਾਂਬੂ ਲਾਇਆ।
ਫਿਰ ਉਹ ਬੈਠੇ ਸੀ ਪਹਾੜੀਏ ਤੇ, ਮੁਗਲ ਘੇਰਾ ਪਾਈ। ਕੀਰਤਨ ਸੋਹਲੇ ਦਾ ਪਾਠ ਸ਼ੁਰੂ ਕਰਿਆ ਉਹਨਾਂ ਨੇ। ਫਿਰ ਮਤਲਬ ਉਹਨੂੰ ਹਰਸ਼ਰਨ ਕੌਰ ਨੂੰ ਜਿਉਂਦੀ ਨੂੰ ਮਤਲਬ ਉਹਦੇ ਵਿੱਚ ਸੁੱਟਤਾ ਸੀਗਾ ਚਿਖਾ ਦੇ ਵਿੱਚ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਇਹ ਜੇ ਆਪਾਂ ਇਹਨਾਂ ਬੀਬੀਆਂ ਦਾ ਇਤਿਹਾਸ ਮਤਲਬ ਕੌਮ ਨੂੰ ਜਿਹੜੇ ਆਪਣੇ ਪੁਜਾਰੀ ਲਾਣੇ ਨੇ ਮਤਲਬ ਸਹੀ ਇਤਿਹਾਸ ਸੁਣਾਉਣ ਜੇ ਉਹ। ਮਤਲਬ ਬੀਬੀ ਅਨੂਪ ਕੌਰ ਸੀਗੀ, ਸਰਸਾ ਨਦੀ ਤੇ ਸ਼ਹੀਦ ਹੋਈ ਆ ਉਹ, ਨਾ ਫੱਟੜ ਹੋ ਗਈ ਸੀ। ਬੀਬੀ ਅਨੂਪ ਕੌਰ ਜਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ।
ਹਾਂਜੀ।
ਇੱਕ ਬੀਬੀ ਭਿੱਖਾਂ ਤੀ, ਇੱਕ ਬੀਬੀ ਅਨੂਪ ਕੌਰ। ਬੀਬੀ ਭਿੱਖਾਂ ਤਾਂ ਸਰਸਾ ਨਦੀ ਤੇ ਸ਼ਹੀਦ ਹੋ ਗਈ। ਅਨੂਪ ਕੌਰ ਫੱਟੜ ਹੋ ਗਈ ਸੀਗੀ।
ਅੱਛਾ ਜੀ।
ਇਹਨੂੰ ਮਤਲਬ ਜਿਹੜਾ ਸ਼ੇਰ ਮੁਹੰਮਦ ਖਾਂ ਸੀਗਾ ਮਲੇਰਕੋਟਲੇ ਵਾਲਾ, ਜਿਹਨੇ ਹਰਾ ਨਾਅਰਾ ਮਾਰਿਆ ਸੀ।
ਹਾਂਜੀ।
ਉਹ ਮਤਲਬ ਫੱਟੜ ਹੋਈ ਨੂੰ ਚੱਕ ਕੇ ਲੈ ਗਿਆ ਮਲੇਰਕੋਟਲੇ।
ਅੱਛਾ ਜੀ।
ਉੱਥੇ ਜਾ ਕੇ ਹਰਮ ਦੇ ਵਿੱਚ ਛੱਡ ਕੇ ਉਹਨੂੰ ਮਜਬੂਰ ਕਰਨ ਲੱਗ ਗਿਆ ਵੀ ਮੇਰੇ ਨਾਲ ਨਿਕਾਹ ਕਰ ਤੂੰ।
ਵਾਹਿਗੁਰੂ।
ਤੇ ਉਹ ਬੀਬੀ ਨੇ ਜਵਾਬ ਦਿੱਤਾ, ਕਹਿੰਦੀ ਵੀ ਨਹੀਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਹਾਂ, ਵੀ ਮੈਂ ਤਾਂ ਸਿੰਘ, ਵੀ ਮੈਂ ਨਿਕਾਹ ਨਹੀਂ ਕਰ ਸਕਦੀ ਤੇਰੇ ਨਾਲ।
ਵਾਹਿਗੁਰੂ।
ਉਹ ਕਹਿੰਦਾ ਠੀਕ ਆ। ਉਹਨੇ ਉੱਥੇ ਬੰਦ ਕਰਕੇ ਉਹਨੇ ਇੱਕ ਪਿਆਦੇ ਦੀ ਡਿਊਟੀ ਲਾਤੀ ਵੀ ਤੂੰ ਉਹਨੂੰ ਮਨਾ ਮਤਲਬ। ਪਿਆਦਾ ਉਹਨੂੰ ਹਰ ਟਾਈਮ ਆ ਕੇ ਕਹੀ ਜਾਇਆ ਕਰੇ ਵੀ ਕਰ ਲਾ ਨਿਕਾਹ ਤੂੰ ਸ਼ੇਰ ਮੁਹੰਮਦ ਨਾਲ। ਉਹ ਕਹਿੰਦੀ ਕੋਈ ਗੱਲ ਨਹੀਂ, ਕਰ ਲਾਂਗੇ ਫਿਰ। ਇੱਕ ਦਿਨ ਜਦ ਪਿਆਦਾ ਆਇਆ, ਉਹ ਕਹਿੰਦਾ ਵੀ ਨਿਕਾਹ ਅੱਜ ਕਰ ਦੇਣਾ ਮਤਲਬ ਤੇਰਾ। ਉਹਨੇ ਪਿਆਦੇ ਤੋਂ ਉਹਦਾ ਹੀ ਖੰਜਰ ਖੋਹ ਕੇ ਪਿਆਦੇ ਨੂੰ ਕਹਿੰਦੀ ਵੀ ਜਾਂ ਤਾਂ ਭੱਜ ਜਾ ਤੂੰ ਉਰੋਂ ਇੱਥੋਂ, ਵੀ ਨਹੀਂ ਤੇਰੀ ਖੈਰ ਨਹੀਂ। ਪਿਆਦਾ ਤਾਂ ਆਪਣਾ ਭੱਜ ਗਿਆ। ਫਿਰ ਉਹ ਜਾਣੀ ਉੱਥੇ ਮਜਬੂਰ ਉਹਨੇ ਬੀਬੀ ਨੇ ਫਿਰ ਮਤਲਬ ਖੰਜਰ ਆਪਦੇ ਆਪ ਮਾਰ ਲਿਆ ਸੀਗਾ।
ਵਾਹਿਗੁਰੂ।
ਹਾਂ, ਵੀ ਉਹ ਨਿਕਾਹ ਨਹੀਂ ਕਰਨਾ, ਪਰ ਉਹਨੇ ਉੱਥੇ ਸ਼ਹੀਦ ਹੋ ਗਈ ਸੀ ਉਹ ਬੀਬੀ, ਆਹਾ। ਅਨੂਪ ਕੌਰ। ਫਿਰ ਬੀਬੀ ਦੀਪੋ, ਪਿਸ਼ੌਰ ਤੋਂ ਸੰਗਤ ਆਉਂਦੀ ਸੀਗੀ ਅਨੰਦਪੁਰ ਸਾਹਿਬ ਨੂੰ। ਉੱਥੇ ਪੱਟੀ ਕੋਲ ਆ ਕੇ ਥੋੜ੍ਹਾ ਜਿਹਾ ਜੱਥੇ ਤੋਂ ਪਿੱਛੇ ਰਹਿ ਗਈ ਬੀਬੀ, ਮਤਲਬ ਥੋੜ੍ਹਾ ਟਾਈਮ। 22-23 ਸਾਲ ਦੀ ਉਮਰ ਬੀਬੀ ਦੀਪੋ ਦੀ ਸੀ, ਤਕੜੀ ਬਹੁਤ ਸੀ। ਉੱਥੇ ਇੱਕ ਪਠਾਨ ਰਾਹ ਰੋਕ ਕੇ ਖੜ੍ਹ ਗਿਆ ਬੀਬੀ ਦੀਪੋ ਦਾ। ਕਹਿੰਦਾ ਵੀ ਮੇਰੇ ਨਾਲ ਨਿਕਾਹ ਕਰ। ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਹਾਂ, ਵੀ ਮੇਰਾ ਤਾਂ ਆਨੰਦ ਕਾਰਜ ਹੋਊਗਾ ਜਿੱਥੇ ਗੁਰੂ ਸਾਹਿਬ ਕਹਿਣਗੇ। ਉਹਨੇ ਹੱਥ ਜੋੜ ਕੇ ਉਹਨੂੰ ਕਿਹਾ ਪਠਾਨ ਨੂੰ, ਕਹਿੰਦੀ ਵੀ ਮੈਂ ਤੈਨੂੰ ਹੱਥ ਜੋੜਦੀ ਹਾਂ ਵੀ ਮੇਰਾ ਰਸਤਾ ਛੱਡ ਦੇ।
ਹਾਂ।
ਪਠਾਨ ਹਟਿਆ ਨਾ। ਦੂਜੀ ਵਾਰੀ ਫੇਰ ਉਹਨੇ ਕਿਹਾ, ਕਹਿੰਦੀ ਮੈਂ ਤੈਨੂੰ ਮਤਲਬ ਮਿੰਨਤ ਨਾਲੇ ਕਹਿਨੀ ਆ, ਪਿਆਰ ਨਾਲ, ਵੀ ਮੈਂ ਇਹ ਨਿਕਾਹ ਨਹੀਂ ਕਰਨਾ, ਮੇਰਾ ਰਾਹ ਛੱਡ ਦੇ। ਪਠਾਨ ਭਾਈ ਕਹਿੰਦਾ ਨਹੀਂ, ਕਹਾਂ ਜੇ ਤੂੰ ਨਹੀਂ ਕਹਾਂ ਮੈਂ ਜ਼ਬਰਦਸਤੀ ਕਰ ਲੂੰ। ਉਹ ਫਿਰ ਬੀਬੀ ਦੀਪੋ ਨੇ ਮਤਲਬ ਉਹਦੇ ਅੱਖਾਂ 'ਚ ਆ ਗਈ ਲਾਲੀ, ਕੀਤਾ ਯਾਦ ਕਲਗੀਧਰ ਨੂੰ, ਉਹਨੇ ਗਲ ਤੋਂ ਫੜ ਕੇ ਕਹਿੰਦਾ ਅੱਖਾਂ ਬਾਹਰ ਕੱਢਤੀਆਂ ਪਠਾਨ ਦੀਆਂ।
ਆਏ ਹਾਏ ਹਾਏ ਹਾਏ, ਕਿੰਨੀ ਜਾਨ।
<laughs> ਇੰਨਾ ਮਤਲਬ ਉਹਦੇ ਆਹ ਜਿਹੜੇ ਹੁਣ ਆਪਣੇ ਕੌਮ ਦੇ ਵਿੱਚ ਮਤਲਬ ਆਹ ਕਹੀ ਜਾਂਦੇ ਨੇ ਕਲਯੁਗ ਦਾ ਜ਼ੋਰ ਪੈ ਗਿਆ, ਕਲਯੁਗ ਦਾ ਜ਼ੋਰ ਥੋੜ੍ਹੀ ਆ। ਇਤਿਹਾਸ ਹੀ ਨਹੀਂ ਪੜ੍ਹਾ ਸਕੇ ਆਪਾਂ, ਮਤਲਬ ਪੜ੍ਹਿਆ ਕੌਮ ਨੇ, ਨਾ ਆਪਣੇ ਬੱਚਿਆਂ ਨੂੰ ਪੜ੍ਹਾ, ਕਿਉਂ ਮਾਵਾਂ ਨੂੰ ਨਹੀਂ ਪਤਾ ਹੈਗਾ। ਜੇ ਤਾਂ ਮਾਵਾਂ ਪੜ੍ਹਾਉਣ ਬੱਚਿਆਂ ਨੂੰ, ਇੰਨਾ ਦਲੇਰ ਕਰ ਦੇਣ ਬੱਚਿਆਂ ਨੂੰ, ਕੀ ਮਜਾਲ ਆ ਕਿਸੇ ਦੀ ਰਾਹ ਰੋਕ ਕੇ ਖੜ੍ਹ ਜਾਊਗਾ ਕੋਈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਕਿ ਨਹੀਂ?
ਸੋ ਪਿਆਰਿਓ, ਸਾਡੇ ਵੀਰ ਦੇ ਤੁਹਾਨੂੰ ਇਤਿਹਾਸ ਸੁਣਾਇਆ, ਜੋ ਸਹੀ ਲੱਗਿਆ, ਵਧੀਆ ਲੱਗਿਆ, ਸੋਹਣਾ ਲੱਗਿਆ, ਜਰੂਰ ਕਮੈਂਟ ਕਰਿਓ, ਵਾਹਿਗੁਰੂ ਲਿਖਿਓ ਤੇ ਸ਼ੇਅਰ ਜਰੂਰ ਕਰਿਓ ਯਾਰ। ਧੰਨਵਾਦ ਜੀ, thank you ਜੀ।